ਹੈਲੋ ਫਰੈਂਡਸ, ਕੀ ਹਾਲ ਚਾਲ? ਉਮੀਦ ਕਰਦੇ ਸਾਰਿਆਂ ਨੇ ਬਹੁਤ ਵਧੀਆ ਹੋਣਗੇ, ਆਪਾਂ ਵੀ ਠੀਕ ਹੈ। ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ ਤੇ ਤੁਹਾਨੂੰ ਮੈਂ ਦਿਖਾਉਣੀ tanish ਕੀ ਕਰਦਾ ਆ। ਪਿੱਛੇ ਮੇਰੇ ਤੁਰਿਆ ਆਉਂਦਾ ਗੌਤਮ।
ਪਾਇਆ ਤਾਂ ਕਰ ਦੋ।
ਹਾਏ।
tanish tanish tanish
cab ਦੇਣੀ, ਕੈਬ ਲਿਆਂਦੀ।
ਉਹ tanish ਅੱਜ ਕਰਦਾ ਪਿਆ ਫੁੱਲ ਮਸਤੀ। ਮਤਲਬ ਸਾਰਿਆਂ ਨੇ ਆਪਾਂ ਵੀ ਤਾਂ ਬਚਪਨ 'ਚ ਕੀਤਾ ਹੋਣਾ, ਉਹ ਚੀਜ਼ ਕਰਦਾ ਪਿਆ। ਤੇ ਦਿਖਾਉਣੀ ਮੈਂ ਤੁਹਾਨੂੰ। ਇੱਧਰ ਮੈਂ ਆਈ ਸੀਗੀ ਦੋ ਮਿੰਟ ਘਰ ਕੰਮ, ਉੱਧਰ ਚੱਲ ਕੇ ਤੁਹਾਨੂੰ ਦਿਖਾਉਣੀ ਕੀ ਕਰਦਾ। ਸਾਰਿਆਂ ਨੂੰ ਆਪਣਾ ਬਚਪਨ ਯਾਦ ਆਊਗਾ tanish ਦੀਆਂ ਸ਼ਰਾਰਤਾਂ ਦੇਖ ਕੇ। ਤੇ ਦਿਖਾਉਣੀ ਆ ਮੈਂ ਤੁਹਾਨੂੰ tanish ਲੱਡੂ ਮੇਰਾ ਕਿਹੜੇ ਕੰਮ ਕਰਦਾ। tanish tanish ਦੀਆਂ ਸ਼ਰਾਰਤਾਂ ਦੇਖੋ।
ਉੱਥੋਂ ਦਸੂਹੇ ਤੋਂ ਲਿਆਂਦਾ ਸੀਗਾ ਬਾਹਰ, ਜਦੋਂ ਅਸੀਂ ਗਏ ਨੀ ਸੀ
ਸਾਰੇ ਜਾਣੇ ਤਕਰੀਬਨ ਉਹਦਾ ਬਚਪਨ 'ਚ ਇਹ ਕੰਮ ਕਰਦੇ ਹੀ ਹੋਣੇ ਆ।
ਉਹ ਏਡੇ ਏਡੇ ਪੱਤੇ ਲੰਮੇ ਲੰਮੇ ਏਡੇ ਏਡੇ।
ਦੇਖੋ,
ਇੱਥੇ ਬਹੁਤ ਸੀ ਮੁੜ ਕੇ ਪਤਾ ਨੀ ਫਿਰ ਪੱਟ ਆ, ਖਰੇ ਕੁਛ ਨੀ ਪੱਟ।
tanish ਵੱਲ ਦੇਖ ਕੇ ਬਚਪਨ ਹੀ ਯਾਦ ਆਉਂਦਾ। tanish ਇੱਧਰ ਦੇਖੋ,
ਹੁਣ ਇਹਨਾਂ ਚ ਦੇਖੋ ਨਿਕਲਦਾ ਤਾਂ ਨਿਕਲੂਗਾ ਫਿਰ।
ਇੱਧਰ ਗੌਤਮ ਗੌਤਮ ਵੀਡੀਓ ਬਣਾਉਂਦਾ tanish ਦੀ।
ਉਹ ਬਹੁਤ ਸੋਹਣਾ ਸੀ ਵਾਕਈ।
tanish ਅੱਜ ਪਹਿਲੀ ਵਾਰੀ ਇਹ ਕੰਮ ਕਰਨ ਲੱਗਾ।
ਚੱਲ ਤੇਰੀ ਇਹੀ ਰਹੀ।
ਦੇਖੋ
ਆ ਦੇ।
tanish ਇੱਧਰ ਦੇਖ,
ਆ ਦੇ ਤਾਂਸ਼ੀ।
ਵਿੱਚ ਵੀ ਮਿਰਚਾਂ ਨਾ ਕਿ ਟਮਾਟਰਾਂ ਦਾ ਗਮਲੇ
ਦੇਖੋ tanish,
ਆਹ ਟਮਾਟਰ ਹੀ ਦਿੱਤਾ ਪਤਾ ਨਹੀਂ।
tanish ਇੱਧਰ ਦੇਖੋ।
ਆਹ ਗਮਲੇ ਚ ਕੁਛ
tanish,
ਤਾਂਸ਼ੀ ਆ ਦੇ ਐ।
tanish ਤੇਰੇ ਤੇ ਗਾਣਾ ਲੱਗਦਾ, ਬਚਪਨ ਵਰਗੀ ਮੌਜ ਨਹੀਂ ਲੱਭਣੀ।
ਹਾਂਜੀ, ਇਸ ਇਹਦੇ ਚ।
ਗੌਤਮ ਨੂੰ ਲਵੇੜ ਦੇ ਤੂੰ ਜਿਹੜੇ ਉਹ ਚ ਪਾਣੀ 'ਚ ਹੱਥ ਮਾਰ ਕੇ ਗੌਤਮ ਦੇ ਉੱਤੇ ਸਾਰਾ
ਹਾਂ।
ਕੀ ਇਹਨੇ ਲਾਉਣਾ ਪੈਣਾ ਹੁਣ। ਆਏ
ਉਹ ਚੱਲਦਾ ਗੀਜ਼ਰ।
ਪਤਾ ਹੀ ਨਹੀਂ, ਮੈਨੂੰ ਲੱਗਦਾ ਨਹੀਂ ਚੱਲਦਾ ਹੁਣ।
ਚਲਾ ਕੇ ਉਹਨਾਂ
ਆਉਣਾ ਆਉਣਾ ਹੀ ਪੈਣਾ।
ਸ਼ਾਇਦ ਹੀ ਆਉਂ।
ਆਉਣਾ ਪੈਣਾ ਮੁੜ। ਸ਼ਾਇਦ ਨਹੀਂ, ਉਹ ਤੋਂ ਪਿਆਜ਼ ਚੁੱਕ ਕੇ ਲਿਆਈ।
ਉਹ ਫੜਾ ਦੇਣਾ।
ਹਾਂ।
ਦੇਖੋ tanish ਇੱਧਰ ਦੇਖੋ, ਆ ਹੈ ਸਾਡੇ
ਗਰਾਊਂਡ ਜਾਣ ਦਾ ਟਾਈਮ ਹੋ ਗਿਆ।
ਗਰਾਊਂਡ ਦਾ ਟਾਈਮ ਬਹੁਤ ਹੋ ਗਿਆ।
ਕੀ ਬਾਗਬਾਨੀ, ਅਸੀਂ ਲਾਈਆਂ ਸਬਜ਼ੀਆਂ। ਇਹ ਮੰਮੀ, ਇਹਨਾਂ ਦਾ ਤਾਂ ਪਤਾ ਹੀ ਹੈ ਤੁਹਾਨੂੰ।
ਬੈਗ ਗੌਤਮ ਨੇ ਰੋਹ ਕਰਤੀ ਜਿਹੜਾ ਜਾਂਦੇ ਦੇਖੀ।
ਇਹ ਮੇਰੇ ਇਹ ਹੈ ਮੇਰੇ ਹਸਬੈਂਡ।
ਆ ਪਾਟੇ ਆ ਜਿੱਦਾਂ ਏਡੀ ਪਾ ਇਹਨੂੰ ਹੁਣ ਮੁੜ ਕੇ ਮੇਰੇ ਤੋਂ ਨੀ ਪੈਂਦਾ।
ਇਹ ਫਸਟ ਟਾਈਮ ਹੈ ਵਲੌਗ 'ਚ।
ਤੇ ਉਹ ਹੈ tanish, ਇਹ ਹੈ ਗੌਤਮ,
ਨਮਸਕਾਰ ਜੀ।
ਇਹ ਹੈ ਹਸਬੈਂਡ ਮੇਰੇ।
ਨਮਸਕਾਰ ਜੀ।
ਇਹ ਪਹਿਲੀ ਵਾਰੀ ਆਏ ਵਲੌਗ 'ਚ, ਪਹਿਲੀ ਵਾਰੀ ਆਉਣਾ ਸੀ।
ਬਹੁਤ ਆਉਂਦਾ।
ਜਦੋਂ ਆਉਂਦੇ ਆ ਕੰਮ ਤੋਂ ਫਿਰ ਉਦੋਂ ਹੀ ਆਪਾਂ ਦਿਖਾਉਣੇ ਸੀ। ਸੋ ਅੱਜ ਅਸੀਂ ਆਏ ਹੋਏ ਆ ਇੱਧਰ ਸਬਜ਼ੀਆਂ ਵੱਲ। ਦੇਖੋ ਸਾਡੀ ਸਬਜ਼ੀ ਹਜੇ ਤੱਕ ਵੇਰਥਾ ਕਰਦਾ। tanish, hello friends ਕਰ ਦੋ, ਹੈਲੋ ਫਰੈਂਡਸ। ਦੇਖੋ tanish ਦੀ ਹਾਲਤ, tanish ਤੇ tanish ਦੇ ਪਾਪਾ
tanish ਹਾਈ ਹੈਲੋ ਛੋੜੋ, ਹਰੇ ਕ੍ਰਿਸ਼ਨਾ ਬੋਲੋ।
ਦੇਖੋ। ਹਰੇ ਕ੍ਰਿਸ਼ਨ ਵਾਲੇ ਆ ਗਏ। tanish ਇੱਧਰ ਦੇਖੋ,
ਆਵੇਗੀ ਤੈਨੂੰ ਨਹੀਂ ਪਤਾ।
tanish, ਹਾਏ ਦੇਖੋ ਹਾਲਤ। ਹੁਣ ਨਹਾਈ ਨਹਾਈ ਵੀ ਕਰਨੀ ਆ। ਕੱਲ੍ਹ ਆ ਅੱਜ ਜੋ ਕਰਨਾ। ਬਣਿਆ ਕੀ ਆ ਅੱਜ? ਨੀ ਟਿੱਡੀਏ, ਟਿੱਡੀ, ਹੁਣ ਮੇਰੇ ਵੱਲ ਨੂੰ ਨਹੀਂ ਆਉਣਾ। ਹੂੰ।
ਮੀਂਹ ਦੇ ਬਾਅਦ ਬਚਾਅ।